ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇੱਕ ਜ਼ਰੂਰੀ ਨੁਕਤੇ 'ਤੇ ਕਿਸਾਨ ਵੀਰੋ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਕਿ ਕੋਈ ਕਿਸਾਨ ਵੀਰਾਂ ਦੇ ਸਵਾਲ ਹੁਣ ਆ ਰਹੇ ਆ ਸੱਠੀ ਮੂੰਗੀ ਦੀ ਬਿਜਾਈ ਦੀ ਬਾਬਤ ਗੱਲਬਾਤ। ਕਈ ਵਾਰ ਕੋਈ ਕੁਛ ਪੁੱਛਣਾ ਹੁੰਦਾ ਖਾਦ ਬਾਰੇ ਜਾਂ ਬੀਜ ਬਾਰੇ, ਤਾਂ ਉਹਦੇ ਬਾਰੇ ਇੱਕ ਜ਼ਰੂਰੀ ਨੁਕਤਾ ਜਿਹੜਾ ਮੈਂ ਸਾਂਝਾ ਕਰਨਾ ਚਾਹੁੰਦਾ ਤੁਹਾਡੇ ਨਾਲ ਇਹਦੀ ਬਿਜਾਈ ਦੀ ਬਾਬਤ, ਕਿ ਜਿਹੜੇ ਕਿਸਾਨ ਵੀਰ ਹੁਣ ਬਿਜਾਈ ਦੀ ਤਿਆਰੀ ਕਰ ਰਹੇ ਆ, ਤੁਸੀਂ ਦੇਖੋ ਵੀ ਅਠਾਈ ਅਪ੍ਰੈਲ ਅੱਜ ਹੋ ਗਈ ਆ ਅਤੇ ਅਪ੍ਰੈਲ ਮਹੀਨਾ ਸਮਝ ਲਓ ਲੰਘ ਗਿਆ, ਮਈ ਆ ਗਈ। ਤਾਂ ਜਿਹੜੀ ਇਹ ਸੱਠੀ ਮੂੰਗੀ ਦੀ ਆਪਾਂ ਕਾਸ਼ਤ ਕਰਦੇ ਹਾਂ, ਕਿਉਂਕਿ ਸੱਠੀ ਮੂੰਗੀ ਕਿਸਾਨ ਵੀਰ ਦੋ ਤਰੀਕੇ ਲੈਂਦੇ, ਇੱਕ ਤਾਂ ਆਪਣਾ ਹੁੰਦਾ ਕਿ ਝਾੜ ਆਪਾਂ ਇਹ ਤੋਂ ਵਧੀਆ ਲੈ ਸਕਦੇ ਹਾਂ, ਆਮਦਨ ਲੈ ਸਕਦੇ ਹਾਂ। ਦੂਸਰਾ ਕੋਈ ਕਿਸਾਨ ਵੀਰ ਹਰੀ ਖਾਦ ਦੇ ਤੌਰ 'ਤੇ ਬੀਜਦੇ। ਹਰੀ ਖਾਦ ਵਾਸਤੇ ਤੁਸੀਂ ਮੂੰਗੀ ਤੋਂ ਇਲਾਵਾ ਜੰਤਰ, ਰਵਾਂ, ਸਣ, ਹੋਰ ਫਸਲਾਂ ਵੀ ਜਿਹੜੀਆਂ ਹੈਗੀਆਂ ਬੀਜ ਸਕਦੇ ਆ। ਤਾਂ ਜਿਹੜੀ ਹੁਣ ਬਿਜਾਈ ਤੁਸੀਂ ਕਰਨੀ ਹੈ ਜਾਂ ਕਰਨ ਦੀ ਤਿਆਰੀ ਕਰ ਰਹੇ ਆ ਜਾਂ ਕਰਨ ਬਾਰੇ ਪਲੈਨ ਕਰ ਰਹੇ ਆ ਬਿਜਾਈ ਕਰਨ ਬਾਰੇ, ਤਾਂ ਹੁਣ ਇਹ ਗੱਲ ਦਾ ਖਾਸ ਤੌਰ 'ਤੇ ਆਪਾਂ ਖਿਆਲ ਰੱਖਣਾ ਕਿ ਇਹ ਜਿਹੜੀ ਹੈਗੀ ਆ, ਜਿਹੜੀ ਪ੍ਰੀ ਮੌਨਸੂਨ ਨਹੀਂ ਹੁੰਦੀ, ਜਿਹੜੀ ਅਗੇਤੀ ਮੌਨਸੂਨ ਦੀਆਂ ਬਾਰਿਸ਼ਾਂ ਆਪਾਂ ਕਹਿ ਦਿੰਦੇ ਹਾਂ, ਪਕਾਈ ਟਾਈਮ ਇਹ ਜਿਹੜੀ ਹੈਗੀ ਉਹਨਾਂ ਮੀਂਹਾਂ ਦੇ ਵਿੱਚ ਆ ਸਕਦੀ ਆ। ਕਿਉਂਕਿ ਜਿਹੜੀ ਹੁਣ ਤੁਸੀਂ ਬਿਜਾਈ ਕਰੋਗੇ ਤਕਰੀਬਨ ਜੁਲਾਈ ਦੇ ਪਹਿਲੇ ਹਫ਼ਤੇ, ਦਸ ਕੁ ਜੁਲਾਈ ਤੱਕ, ਪੰਜ ਤੋਂ ਦਸ ਜੁਲਾਈ ਦੇ ਨੇੜੇ ਤੇੜੇ ਪੱਕੂਗੀ ਤੁਹਾਡੀ, ਮਤਲਬ ਉਦੋਂ ਤੱਕ ਇਹ ਤਿਆਰ ਹੋ ਜਾਣੀ ਪੂਰੀ। ਬਾਹਠ ਪੈਂਹਠ ਦਿਨ, ਪੰਜ ਸੱਤ ਦਿਨ ਅੱਗੇ ਪਿੱਛੇ ਹੋ ਜਾਂਦੇ, ਮਤਲਬ ਸੱਤਰ ਦਿਨ 'ਤੇ ਵੀ ਜਾ ਵੜਦੀ ਕਈ ਵਾਰ, ਕਿਉਂਕਿ ਆਪਾਂ ਕਈ ਦੋ ਦੋ ਵਾਰੀ ਫਲੀਆਂ ਤੋੜਦੇ ਹਾਂ, ਜਾਂ ਜੇ ਵਿਚਾਲੇ ਇੱਕ ਮੀਂਹ ਪੈ ਜੇ ਤਾਂ ਥੋੜ੍ਹੀ ਜਿਹੀ ਵਾਧਾ ਵੱਧ ਲੈ ਜਾਂਦੀ ਆ, ਕਈ ਵਾਰ ਫਲੀਆਂ ਲੇਟ ਆਉਂਦੀਆਂ ਨੇ। ਤਾਂ ਇਹ ਜਿਹੜਾ ਹੈਗਾ ਹੁਣ ਤੁਹਾਡਾ ਇੱਕ ਰਿਸਕ 'ਤੇ ਰਹੂਗੀ ਫਸਲ ਇਹ, ਕਿਉਂਕਿ ਜਿਹੜੀ ਪੀ ਆਈ you Ludhiana ਵੱਲੋਂ ਸਿਫਾਰਸ਼ ਸਮਾਂ ਨਾ ਉਹ ਵੀਹ ਮਾਰਚ ਤੋਂ ਦਸ ਅਪ੍ਰੈਲ ਹੈ। ਬਿਜਾਈ ਆਪਾਂ ਅਪ੍ਰੈਲ ਦੇ ਤੀਜੇ ਹਫ਼ਤੇ ਤੱਕ ਵੀ ਕਰ ਸਕਦੇ ਹਾਂ, ਤੀਜੇ ਹਫ਼ਤੇ ਤੱਕ, ਹੁਣ ਚੌਥਾ ਚੱਲ ਰਿਹਾ। ਪਰ ਜਿਹੜੀ ਤੀਜੇ ਹਫ਼ਤੇ ਵਾਲੀ ਆ ਉਹ ਪੱਕਣ ਸਮੇਂ ਅਗੇਤੀਆਂ ਮੌਨਸੂਨ ਦੀਆਂ ਬਾਰਿਸ਼ਾਂ ਦੇ ਕਾਰਨ ਉਹਦੇ ਨੁਕਸਾਨ ਦਾ ਡਰ ਰਹਿੰਦਾ। ਇਹ ਗੱਲ ਦਾ ਆਪਾਂ ਖਾਸ ਖਿਆਲ ਰੱਖਣਾ, ਇਹ ਗੱਲ ਨੂੰ ਜ਼ਿਹਨ 'ਚ ਰੱਖਣਾ, ਕਿਉਂਕਿ ਕਈ ਵਾਰ ਆਪਾਂ ਕਹਿੰਦੇ ਕਿ ਮੂੰਗੀ, ਜਦੋਂ ਮੂੰਗੀ ਦੀ ਕਾਸ਼ਤ ਬਾਰੇ ਸਿਫਾਰਸ਼ ਕਰੀਦੀ ਤਾਂ ਕਈ ਕਿਸਾਨ ਵੀਰ ਆਪਾਂ ਨੂੰ ਇਸ ਤਰ੍ਹਾਂ ਜੇ ਕੋਈ ਸਮੱਸਿਆ ਆ ਗਈ ਤਾਂ ਅੱਗੇ ਫਿਰ ਆਪਾਂ ਇਹ ਗੱਲ ਆਪਾਂ ਨੂੰ ਲੱਗਦੀ ਹੈ ਕਿ ਆਪਾਂ ਕਣਕ ਤੋਂ ਬਾਅਦ ਮੂੰਗੀ ਬੀਜੀ ਆ ਜੀ ਅਤੇ ਉਹਦਾ ਵੀ ਨੁਕਸਾਨ ਹੋ ਜਾਂਦਾ ਮੀਂਹ ਕਰਕੇ। ਸੋ ਹੁਣ ਜਿਹੜਾ ਟਾਈਮ ਆ ਨਾ ਉਹ ਲੇਟ ਆ ਆਪਣਾ, ਇਹ ਗੱਲ ਆਪਾਂ ਜ਼ਿਹਨ 'ਚ ਹੋਣੀ ਚਾਹੀਦੀ ਆ। ਜੇ ਤੁਸੀਂ ਮੰਨ ਕੇ ਚੱਲਦੇ ਆ ਕਿ ਠੀਕ ਹੈ ਜੇ ਪੱਕ ਗਈ ਤਾਂ ਆਪਾਂ ਜਿਹੜੇ ਹੈਗੇ ਦਾਣੇ ਚਾਰ ਲੈ ਲਾਂਗੇ, ਜਿੰਨੇ ਵੀ ਹੁਣ ਦੋ ਚਾਰ ਪੰਜ ਕੁਇੰਟਲ ਛੇ ਕੁਇੰਟਲ ਤਾਈਂ ਹੁੰਦੀ ਆ, ਬਹੁਤ ਚੰਗੇ ਝਾੜ ਵੀ ਆ ਜਾਂਦੇ, ਸੱਤ ਸੱਤ ਕੁਇੰਟਲ ਤਾਈਂ ਵੀ ਹੋ ਜਾਂਦੀ ਆ। ਅਤੇ ਨਹੀਂ ਫਿਰ ਹਰੀ ਖਾਦ ਵਾਸਤੇ ਅਸੀਂ ਬੀਜ ਰਹੇ ਹਾਂ, ਉਹ ਠੀਕ ਆ ਤੁਹਾਡਾ। ਇੱਕ ਜਿਹੜਾ ਹੈਗਾ ਜਿਵੇਂ ਜਲ ਨਿਕਾਸ, ਜਿੱਥੇ ਤੁਹਾਡੇ ਜ਼ਿਆਦਾ ਪਾਣੀ ਖੜ੍ਹਦਾ ਉੱਥੇ ਤਾਂ ਹੁਣ ਬਿਲਕੁਲ ਆਪਣਾ ਆਪਾਂ ਬੀਜੀਏ, ਜਿਹੜੀ ਬਹੁਤ ਜ਼ਿਆਦਾ ਚੀਕਣੀ ਜ਼ਮੀਨ ਆ ਜਾਂ ਜਿੱਥੇ ਪਾਣੀ ਦੀ ਮਾਰ ਪੈਂਦੀ ਉੱਥੇ ਤੁਹਾਡੀ ਖਰਾਬ ਹੋ ਜਾਣੀ। ਜੇ ਹਰੀ ਖਾਦ ਵਾਸਤੇ ਤੁਸੀਂ ਬੀਜਣੀ ਆ, ਮੂੰਗੀ ਬੀਜਣੀ ਆ ਤੁਹਾਡੀ ਖੁਸ਼ੀ ਆ, ਹੋਰ ਫਸਲਾਂ ਵੀ ਜਿਹੜੀਆਂ ਹਰੀ ਖਾਦ ਵਾਲੀਆਂ ਹੈਗੀਆਂ ਨੇ। ਪਰ ਮੇਰਾ ਮਕਸਦ ਸੀਗਾ, ਕਿਉਂਕਿ ਕਿਸਾਨ ਵੀਰ ਕਈ ਵਾਰ ਪੁੱਛਦੇ, ਉਹਨਾਂ ਨੂੰ ਵੀ ਦੱਸ ਦਈਦਾ, ਤਾਂ ਮੈਨੂੰ ਆਏਂ ਸੀਗਾ ਇਨਫੋਰਮੇਸ਼ਨ ਤੁਹਾਡੇ ਤਾਈਂ ਪਹੁੰਚ ਜਾਵੇ ਕਿ ਆਪਾਂ ਹੁਣ ਇਸ ਟਾਈਮ 'ਤੇ ਦੋ ਆਪਸ਼ਨਾਂ ਲੈ ਕੇ ਚੱਲੀਏ ਵੀ ਠੀਕ ਆ, ਆਪਣਾ ਪੱਕਣ ਦਾ ਫਿਫਟੀ ਫਿਫਟੀ ਪਰਸੈਂਟ ਰਿਸਕ ਆ ਕਿ ਇਹ ਜਿਹੜੀ ਹੈਗੀ ਆ ਪ੍ਰੀ ਮੌਨਸੂਨ ਦੇ ਬਾਰਿਸ਼ਾਂ ਦੇ ਪ੍ਰਭਾਵ ਹੇਠ ਜਿਹੜੀ ਹੁਣ ਆਪਾਂ ਮੂੰਗੀ ਬੀਜਾਂਗੇ ਉਹ ਆ ਸਕਦੀ ਆ। ਹਰੀ ਖਾਦ ਵਾਸਤੇ ਬੀਜਣੀ ਹੈ ਤਾਂ ਖੁਸ਼ੀ ਨਾਲ ਤੁਸੀਂ ਬੀਜ ਸਕਦੇ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।